ਕਾਮੀ ਸਾਹਿਬ ਦਾ ਸੰਦੀਪ ਸੀਖਰੀ ਜੀ ਨੂੰ ਔਰ ਇਸ ਹਲਕੇ ਨਾਲ ਸੰਬੰਧਿਤ ਸਾਡੇ ਹੁਸੈਨਪੂਰੀ ਸਾਹਿਬ ਦਾ ਨੌਜਵਾਨਾਂ ਦਾ ਸਭ ਦਾ ਬੜਾ ਧੰਨਵਾਦੀ ਆ ਚਾਹੇ ਉਹ ਕੰਗ ਸਾਹਿਬ ਨੇ ਚਾਹੇ ਬਾਜਵਾਜੀ ਨੇ ਜਿਨ੍ਹਾਂ ਨੇ ਬਹੁਤ ਵਧੀਆ ਪ੍ਰੋਗਰਾਮ ਅੱਜ ਕਰਕੇ ਬਹੁਤ ਵੱਡੇ ਪੱਧਰ ਤੇ ਨੌਜਵਾਨ ਆਏ ਆ ਉਹਨਾਂ ਦਾ ਵੀ ਸਭ ਦਾ ਆਪਣੀਆਂ ਮਾਮਾ ਭੈਣਾਂ ਦਾ ਨੌਜਵਾਨਾਂ ਦਾ ਬਜ਼ੁਰਗਾਂ ਦਾ ਧੰਨਵਾਦ ਕਰਦਾ ਔਰ ਸਭ ਨੂੰ ਇੱਕ ਅਪੀਲ ਕਰਦਾ ਕਿ ਵੇਖੋ ਜੋ ਅੱਜ ਦੇਸ਼ ਦੇ ਹਾਲਾਤ ਬਣਾਏ ਜਾ ਰਹੇ ਆ ਜੋਹੇ ਜੀਆਂ ਗੱਲਾਂ ਆਜ਼ਾਦ ਦੇਸ਼ ਚ ਜਿੱਥੇ ਹਰੇਕ ਦਾ ਸਤਕਾਰ ਆ ਉਹ ਬਾਬਾ ਸਾਹਿਬ ਅੰਬੇਦਕਰ ਸਾਹਿਬ ਵੱਲੋਂ ਬਣਾਏ ਉਹ ਸੰਵਿਧਾਨ ਦਾ ਸਤਕਾਰ ਕਰਦੇ ਆ ਜਿਹੇ ਜੀ ਸ਼ਬਦਾਵਲੀ ਪ੍ਰਧਾਨ ਮੰਤਰੀ ਸਾਹਿਬ ਵਰਤ ਰਹੇ ਆ ਮਾਈਨੋਰਟੀਜ਼ ਪ੍ਰਤੀ ਯਾ ਮੈਂ ਸਮਝਦਾ ਉਹ ਦੇਸ਼ ਦਾ ਵੀ અપਮਾਨ ਕਰ ਰਿਹਾ ਹੈ ਦੇਸ਼ ਦੀ 150 ਕਰੋੜ ਜਨਤਾ ਦਾ અપਮਾਨ ਕਰ ਰਿਹਾ ਹੈ ਇਹ 바ਵਾ ਸਾਹਿਬ ਅੰਬੇਦਕਰ ਸਾਹਿਬ ਦਾ અપਮਾਨ ਕਰ ਰਿਹਾ ਹੈ ਸੰਵਿਧਾਨ ਦਾ અપਮਾਨ ਕਰ ਰਿਹਾ ਹੈ ਔਰ ਗੁਰੂ ਸਾਹਿਬਾਨ ਆ ਤੇ ਪੀਰ ਪਗਬਰਾ ਦੀ ਇਹ ਧਰਤੀ ਦਾ ਉਹਦਾ ਵੀ અપਮਾਨ ਕਰ ਰਿਹਾ ਹੈ ਕਿ ਇਹ ਦੇਸ਼ ਦੀ ਆਜ਼ਾਦੀ ਖਾਤਰ ਹਰੇਕ ਨੇ ਜਾਤ ਪਾਤ ਧਰਮ ਤੋਂ ਉੱਟ ਕੇ ਕੁਰਬਾਨੀ ਦੇ ਕੇ ਦੇਸ਼ ਨੂੰ ਆਜ਼ਾਦ ਕੀਤਾ ਦੇਸ਼ ਦੇ ਅਨਾਜ ਦੇ ਭੰਡਾਰ 'ਚ ਯੋਗਦਾਨ ਪਾ ਕੇ ਦੇਸ਼ ਨੂੰ ਆਪਦੇ ਪੈਰਾਂ ਤੇ ਖੜਾ ਕੀਤਾ ਅੱਜ 75 ਸਾਲ ਦੀ ਆਜ਼ਾਦੀ ਤੋਂ ਬਾਅਦ 400 ਪਾਰ ਦਾ ਨਾਰਾ ਲਾਉਣ ਵਾਲੇ ਅੱਜ ਕਿਸ ਕਿਸਮ ਦੀ ਬਕਲਾਹਟ 'ਚ ਨੇ ਕਿ ਇਹ ਜੇ ਘਟੀਆ ਬਿਆਨ ਦੇ ਰਿਹਾ ਜਿਹਦੇ ਨਾਲ ਦੇਸ਼ ਦਾ ਵਰਲਡ 'ਚ ਸਿਰ ਨਹੀਂਵਾ ਹੋ ਰਿਹਾ ਕਿ ਕੀ ਇਹ ਹਾਲਾਤ ਰਹਿ ਗਏ ਆ ਕਿ ਇਹ ਜੀ ਗੱਲ ਕਹਿ ਦੇਣੀ ਕਿ ਜੀ ਜੇ ਕੋਈ ਹੋਰ ਪਾਰਟੀ ਕਾਮਯਾਬ ਹੋ ਜੂ ਏ ਤੁਹਾਡੇ ਮੰਗਲ ਸ਼ੂਤਰ ਤੱਕ ਸਾਡੀਆਂ ਧੀਆਂ ਪਣਾ ਦੇ Laat ਤੇ ਜਾਣਗੇ ਇਹ ਸ਼ਬਦਾਬਲੀ ਸਭ ਤੋਂ ਵੱਡੀ ਪਾਰਟੀ ਦੇਸ਼ ਦੁਨੀਆ ਦੀ ਜੇ ਪ੍ਰਧਾਨ ਮੰਤਰੀ ਨੂੰ ਨਹੀਂ ਸੋਪਦੀ ਮੈਂ ਉਸ ਨੂੰ ਕੰਡੈਮਨ ਕਰਦਾ ਔਰ ਦੂਜੇ ਪਾਸੇ ਭਗਵੰਤ ਮਾਨ ਦੀ ਜਿਹੜੀ ਟਾਉਟੀ ਹੈ ਜਿਹੜੀ ਗਠਜੰਬੰਦਨ ਕਾਂਗਰਸ ਨਾਲ ਦਿਨ ਦਾ ਤੇ ਰਾਜਤਾ ਭਾਜਪਾ ਨਾਲ ਔਰ ਜੇ ਇਸ ਤਰੀਕੇ ਨਾਲ ਪੰਜਾਬ ਦੇ ਸਾਰੇ ਹੱਕਾਂ ਨੂੰ ਇਹ ਸਰੈਂਡਰ ਕਰਦੇ ਜਾ ਰਹੇ ਆ ਇੱਕ ਕਹਿੰਦਾ 13 ਪਾਰ ਦੂਜਾ ਕਹਿੰਦਾ 400 ਪਾਰ ਦੋਵਾਂ ਨੂੰ ਕੈਂਡੀਡੇਟ ਤਾਂ ਲੱਭਦੇ ਨਹੀਂ ਕੈਂਡੀਡੇਟ ਵੱਖ-ਵੱਖ ਪਾਰਟੀਆਂ ਤੋਂ ਮੰਗ ਕੇ ਲਿਆਉਂਦੇ ਆ ਲਾਲਚ ਦੇ ਕੇ ਜਾਂ ਦਬਾਅ ਨਾਲ ਲਿਆਉਂਦੇ ਆ ਉਹਨਾਂ ਤੋਂ ਲੋਕ ਸੁਚੇਤ ਹੋਣ ਔਰ ਭਾਈਚਾਰਕ ਸਾਂਝ ਅਮਨ ਸ਼ਾਂਤੀ ਕਾਨੂੰਨ ਦੇ ਪਾਲ ਕਰਾਉਣਾ ਤੇ ਖੇਤਰੀ ਪਾਰਟੀ ਸ਼੍ਰੋਪਨੀ ਅਕਾਲੀ ਦਲ ਦੇ ਕੈਂਡੀਡੇਟਾਂ ਨੂੰ ਕਾਮਯਾਬ ਕਰਨ ਮੈਂ ਠੰਡਲ ਜੀ ਦਾ ਔਰ ਜਦਾਰ ਸੁਪੀਰ ਸਿੰਘ ਜੀ ਬਾਦਲ ਨੇ ਜਿਨ੍ਹਾਂ ਨੇ ਇਥੋਂ ਦੀ ਪੁਕਾਰ ਸੁਣਦਿਆਂ ਹੋਇ ਕਿ ਤਜਰਬੇਕਾਰ ਲੀਡਰ ਪੰਜਾਬ ਦੇ ਸਾਫ ਕਾ ਵਜ਼ੀਰ ਨੂੰ ਟਿਕ ਦਿੱਤੀ ਉਹਨਾਂ ਨੂੰ ਕਾਮਯਾਬ ਕਰ ਸਰਦਾਂ ਇਹ 10 ਪੰਚਤਾਨੀ ਕਿਉਂ ਆਇਆ ਪਾਵਾ ਦੀ ਪਾਰਟੀ ਦੇ ਅੰਦਰ ਕਿ ਸੁਪਾਰਦਾ ਕਰਦੇ ਦੇਖੋ ਭਗਵੰਤ ਮਾਨ ਜੀ ਤਾਂ ਬਹੁਤ ਕੁਝ ਕਹਿੰਦੇ ਆ ਉਹਦੀ ਬੇਟੀ ਉਹਨੂੰ ਸੀਰੀਅਸਲੀ ਨਹੀਂ ਲੈਂਦੀ ਉਹ ਤਾਂ ਟੱਪਰ ਨਹੀਂ ਉਹਨੂੰ ਸੀਰੀਅਸਲੀ ਲੈਂਦਾ ਹੋਣੋ ਖਾਦੀ ਪੀਤੀ ਚ ਕਹਿ ਰਿਹਾ ਕਿ 소피 ਕਹਿ ਰਿਹਾ ਪਹਿਲਾਂ ਤੁਸੀਂ ਫੂਕ ਫਾਕ ਪੰਗਾ ਕੇ ਮਰਵਾ ਕੇ ਟੈਸਟ ਕਰਕੇ ਪੁੱਛਿਆ ਕਰੋ ਜੇ 13 ਪਾਰ ਸੀ ਤੇ ਭਾਈ ਕੈਂਡੀਡੇਟ ਤਾਂ ਤੁਹਾਨੂੰ ਲੱਭਦੇ ਨਹੀਂ ਪੰਜ ਤੁਹਾਨੂੰ ਵਜ਼ੀਰ ਲਾਉਣੇ ਪਏ ਦੋ ਤੁਹਾਨੂੰ ਐਮਐਲਏ ਨੂੰ ਟਿਕਟ ਦੇਣੀ ਪਈ ਤੇ ਬਾਕੀ ਦਲ ਬਦਲੂਆਂ ਨੂੰ ਤੁਸੀਂ ਸੀਟਾਂ ਦਿੱਤੀਆਂ ਤਾਂ ਤੁਸੀਂ ਤੇ ਮੰਨਣਯੋਗ ਹੈ ਕਿ 13 ਪਾਰ ਹੋ ਨਾ 13 ਪਾਰ ਹੈ ਨਾ 400 ਪਾਰ ਹੈ ਇਹ ਤਾਂ ਬਾਰਡਰ ਪਾਰ ਦੇ ਚਾਹੇ ਚਾਹੇ ਕਰਨ ਮੰਨਿਆ ਜਾਵੇ ਦਰਬਦਲੀ ਨੂੰ ਚਾਹੇ ਕਰਨ ਮੰਨੇ ਜਾਵੇ ਇਹਨਾਂ ਦੇ ਉਮੀਦਵਾਰਾਂ ਨੂੰ ਪਰ ਕਿੱਥੇ ਵੀ ਆਮ ਆਦਮੀ ਪਾਰਟੀ ਔਰ ਬੀਜੇਪੀ ਦੇ ਕੈਂਡੀਡੇਟ ਜਾ ਰਹੇ ਸਾਡਾ ਤਾਂ ਵਿਰੋਧ ਕੀਤਾ ਜਾ ਰਿਹਾ ਉਦੋਂ ਜਾਖੜ ਸਾਹਿਬ ਨੇ ਗੱਲ ਖੁੱਲਾ ਖਾਲਾ ਸੱਚਾ ਦਿੱਤਾ ਪਰ ਬੋਚੇ ਕੋਈ ਨਹੀਂ ਦੇਖੋ ਜਾਖੜ ਸਾਹਿਬ ਨਾਲ ਜਿੱਦ ਅੰਦਰ ਖਾਤੇ ਬੈਂਦੇ ਨੇ ਤੇ ਬੜੇ ਸ਼ਰਮਸਾਰ ਹੁੰਦੇ ਕਿਉਂਕਿ ਮੈਂ ਜਾਖੜ ਸਾਹਿਬ ਦੀ ਸਪੀਚ ਪਰਸਨਲੀ ਵਿਧਾਨ ਸਭਾ 'ਚ ਸੁਣੀ ਹੈ ਭਾਜਪਾ ਨੂੰ ਇੱਕ ਫਾਸ਼ਿਸਟ ਪਾਰਟੀ ਕਹਿੰਦੇ ਸਨ ਔਰ ਜਿੰਨੀਆਂ ਗਾਲਾਂ ਸ਼ਾਇਦ ਜਾਖੜ ਸਾਹਿਬ ਨੇ ਭਾਜਪਾ ਨੂੰ ਕੱਟੀਆਂ ਸ਼ਾਇਦ ਕਿਸੇ ਹੋਰ ਨੇ ਨਹੀਂ ਕੱਟੀਆਂ ਅੱਜ ਕਿੱਡਾ ਦਲ ਬਦਲੂ ਦਾ ਜਵਾਨਾ ਕਿਹੜੇ ਮੂੰਹ ਨਾਲ ਉਧਰ ਲਈ ਵੋਟਾਂ ਮੰਗ ਰਿਹਾ ਸੋ ਲੋਕ ਜੇ ਇਹਨਾਂ ਨੂੰ ਘੇਰਦੇ ਨੇ ਉਹ ਬੜੀ ਸਿੰਪਲ ਗੱਲ ਹੈ ਕਿ ਜੇ ਪੰਜਾਬ ਦਾ ਅੰਗਦਾਤਾ ਦੇਸ਼ ਦਾ ਅੰਗਦਾਤਾ ਦਿੱਲੀ ਨਹੀਂ ਜਾ ਸਕਦਾ ਤੇ ਫਿਰ ਜਿਨ੍ਹਾਂ ਨੇ ਉਹਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਕੀ ਉਹ ਭਾਜਪਾ ਵਾਲਿਆਂ ਨੇ ਜਿਨ੍ਹਾਂ ਨੇ ਛੁੱਪ ਕਰਨ ਦੇ ਸਿਰ 'ਚ ਗੋਲੀ ਮਾਰੀ ਪ੍ਰੀਤਪਾਲ ਦੇ ਮੂਹ ਹੱਤ ਪੰਨੇ 2500 ਕਿਸਾਨਾਂ ਕੋ ਬਾਦ ਜ਼ਖਮੀ ਕੀਤਾ 750 ਨੂੰ ਸ਼ਹੀਦ ਕੀਤਾ ਫਿਰ ਉਹਨਾਂ ਨੂੰ ਸ਼ਹੀਦ ਕਰਨ ਵਾਲੇ ਮਾਰਨ ਵਾਲੇ ਭਾਜਪਾ ਨੂੰ ਕੀ ਅਧਿਕਾਰ ਹੈ ਉਹ ਅਨਦਾਤਾ ਦੇ ਪਿੰਡ ਚ ਜਵਾਬ ਦੇਣੇ ਪੈਣੇ ਆ ਹਿਸਾਬ-ਵਰਾਬਰ ਪੰਜਾਬ ਦੇ ਲੋਕ ਕਰਨਗੇ ਔਰ ਪੰਜਾਬ ਦੇ ਲੋਕ ਕਿਸੇ ਪਾਰਟੀ ਨੂੰ ਚਾਹੇ ਭਾਜਪਾ ਚਾਹੇ ਆਮ ਆਦਮੀ ਪਾਰਟੀ ਆ ਪੰਜਾਬ ਦਾ ਮਾਹੌਲ ਹੀ ਖਰਾਬ ਕਰਨ ਦੇਣਗੇ ਜਿਹੜਾ ਫਿਰਕੂ ਸੋਚ ਨੂੰ ਲਾਗੂ ਕਰਨਾ ਚਾਹੁੰਦੇ ਆ ਉਹਨੂੰ ਪੰਜਾਬ ਦੀ ਜਰਖੇਸ ਧਰਤੀ ਕਦੇ ਇਹ ਜਿਹੇ ਲੂੰਬੜਚਾਲਾ ਨੂੰ ਕਾਮਯਾਬ ਨਹੀਂ ਹੋ ਸਕਦਾ ਸਰ ਪਾਸ ਇਹਨੂੰ ਫਟੂਰ ਸਾਹਿਬ ਤੋਂ ਬਹੁਤ ਲੰਬਾਂ ਦੀਆਂ ਚਰਚਾਵਾਂ ਕਾਫੀ ਹੋ ਰਹੀਆਂ ਨੇ ਇਹਦੇ ਬਾਰੇ ਦੇਖੋ ਜਦ ਤੱਕ ਇਹ ਸਾਹਮਣੇ ਕੱਲ ਆ ਨਹੀਂ ਜਾਂਦੀ ਉਹਦੇ ਬਾਰੇ ਮੈਂ ਤੋਂ ਕੋਈ ਟਿੱਪਣੀ ਲਊਣਾ ਜਦੋਂ ਇਹ ਹਾਲਾਤ ਸਾਹਮਣੇ ਆ ਜਾਣਗੇ ਐਨਾਨਸ ਹੋ ਜਾਊਗਾ ਉਹਦੇ ਬਾਅਦ ਮੈਂ ਟਿੱਪਣੀ ਦੇ ਮਗਰ ਮੇਰੀ ਇਹ ਮੰਗ ਹੈ ਕਿ ਐਨਐਸਏ ਜਿਨ੍ਹਾਂ ਤੇ ਲਾਈ ਹੈ ਇਹ ਭਗਵਾਨਤਮਾਨ ਤੇ ਭਾਜਪਾ ਦੀ ਮਿਲੀ ਭੁਗਤ ਇਹ ਭਗਵੰਤ ਮਾਨ ਦੀ ਟਾਉਟੀ ਕਰਕੇ ਦਿਬੜੂਗੜ੍ਹ ਇਹ ਜੇਲ੍ਹ ਬਣੀ ਭਾਜਪਾ ਦੀ ਸਰਕਾਰ ਆ ਉੱਥੇ ਕੇਂਦਰ ਚ ਭਾਜਪਾ ਦੀ ਸਰਕਾਰ ਇਸ ਲਈ ਸਾਰੇ ਐਨਐਸਏ ਡਿਟੇਨੀ ਨੂੰ ਵਾਪਸ ਲਿਆਇਆ ਜਾਵੇ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ ਇਹ ਸਾਡੀ ਵੱਡੀ ਮੰਗ ਹੈ ਲਾਗੂ ਕਰੇ ਔਰ ਇਹਨਾਂ ਗੱਲਾਂ ਤੇ ਚਾਹੇ ਕਿਸਾਨ ਭਰਾਵਾ ਦੀ ਮੰਗ ਹੈ ਚਾਹੇ ਖੇਤ ਮਜ਼ਦੂਰਾ ਦੀ ਮੰਗ ਹੈ ਸਾਰੀ ਗੱਲਾਂ ਨੂੰ ਲੈ ਕੇ ਅੱਜ ਅਸੀਂ ਭਾਜਪਾ ਦੀ ਕੇਂਦਰ ਦੀ ਸਰਕਾਰ ਤੇ ਸੂਬੇ ਦੀ ਸਰਕਾਰ ਦੇ ਉਲਟ ਖੜੇ ਹਾਂ ਤਰੀਕੇ ਲੋਕ ਪਹਿਲੀ ਵਾਰ ਨਾ ਚੱਲੀਦਾ ਜਦੋਂ ਕਲਾ ਲੜ ਰਿਹਾ ਸੀ ਕਿ ਇਹ ਸਿੱਧਾ ਪ੍ਰੈਪ ਕਰਨਾ ਕਿੰਨਾ ਦੇਖੋ ਮੈਨੂੰ ਇਹ ਇਹਨਾਂ ਪਾਰਟੀਆਂ ਨੂੰ ਨਾ ਤਾਂ ਝੂਠ ਬੋਲਿਆ ਜਾਂਦਾ ਤੇ ਨਾ ਹੰਕਾਰ ਹੈ ਫੈਸਲਾ ਲੋਕ ਨੇ ਕਾ ਲੋਕਾਂ ਨੇ ਕਰਨਾ ਹੈ ਮਗਰ ਜੋ ਹੰਗਾਰਾ ਮਿਲ ਰਿਹਾ ਬਹੁਤ ਵਧੀਆ ਰਿਜ਼ਲਟ ਸ਼੍ਰੋਪਨੀ ਇਹ ਕਾਦੀ ਦਲ ਦੇ ਹੱਕ ਜਿਉਣ ਕੇ ਜਿਹੜੇ ਲੋਕ ਭਾਈਚਾਰਕ ਸਾਂਝ ਅਮਨ ਸ਼ਾਂਤੀ ਕਾਨੂੰਨ ਔਰ ਪੰਜਾਬ ਦੀ ਇਹ ਜਿਸ ਕੇਸ ਧਰਤੀ ਦਾ ਸਤਕਾਰ ਕਰਦੇ ਹੋ ਮੈਂ ਜ਼ਰੂਰ ਮੰਨਦਾ ਇਸ ਰੋਮਨੀ ਅਕਾਲੀ ਦਲ ਦੇ ਪਿੱਛੇ ਹੱਥ ਰੱਖਣਗੇ ਸ਼੍ਰੋਮਨੀ ਅਕਾਲੀ ਦਲ ਨੂੰ ਕਾਮਯਾਬ। ਇੱਕ ਲੋਕ ਚਰਚਾ ਦਾ ਸਵਾਲ ਸਾਡੇ ਕੋਲ ਪੁੱਛਣ ਜਾ ਰਹੇ ਹਾਂ ਜਿਹੜਾ ਲੋਕਾਂ ਦੇ ਵਿੱਚ ਆਮ ਤੌਰ ਤੇ ਚਰਚਾ ਹੋ ਰਹੀ ਹੈ ਵੀ ਅਦਰ ਸਟੇਟਾਂ ਦੇ ਵਿੱਚ ਆਮ ਆਦਮੀ ਪਾਰਟੀ ਔਰ ਕਾਂਗਰਸ ਰਿਕਟਾ ਹੋ ਚੁੱਕਾ। ਸਾਡੀ ਸਟੇਟ ਦੇ ਵਿੱਚ ਕੀ ਹੋ ਰਿਹਾ ਸਰ ਜੇ ਕਾਂਗਰਸ ਦਾ ਕੈਂਡੀਡੇਟ ਸਟਰੋਂਗ ਹੈ ਔਰ ਆਮ ਦਾ ਕੈਂਡੀਡੇਟ ਬਹੁਤ ਵੀਕੀਟਰ ਖੜਾ ਕੀਤਾ ਜਾ ਰਿਹਾ। ਕੋਈ ਸ਼ਹਿਰਪੁਰ ਦੀ ਗੱਲ ਕਰੀਏ ਜਿੱਥੇ ਡਾਕਟਰ ਰਾਜਵਰ ਖੜਾ ਕੀਤਾ ਸਾਹਮਣੇ ਆਮਨੀ ਬੋਮਰ ਦੇਤੀ ਜਿਵੇਂ ਕਿ ਜ਼ੀਰੋ ਅਸਲ ਵਿੱਚ ਲੋਕਾਂ ਦੇ ਵਿੱਚ ਚੱਲਦਾ ਹੈ ਕਿ ਇਹਦੇ ਬਾਰੇ ਤੁਸੀਂ ਕਿਸਮ ਦੇ ਨਾਲ ਅੰਦਰਲੀ ਸੋ ਬਹੁਤ ਚੰਗਾ ਸਵਾਲ ਹੈ ਜੀ ਦੇਖੋ ਗੱਠਜੋੜ ਇੰਡੀਆ ਅਲਾਈਅੰਸ ਚ ਜਿਹੜਾ ਅਲਾਈਅੰਸ ਹੋਇਆ ਆਮ ਆਦਮੀ ਪਾਰਟੀ ਔਰ ਕਾਂਗਰਸ ਇਕੱਠੀ ਹੈ ਅਲਾਈਅੰਸ ਕੀਤਾ ਕਿਨੇ ਕੇਜਰੀਵਾਲ ਸਾਹਿਬ ਤੇ ਰਾਹੁਲ ਗਾਂਧੀ ਹੋਰਾਂ ਨੇ ਜਦੋਂ ਔਰ ਆਮ ਆਦਮੀ ਪਾਰਟੀ ਦੇ ਹੈੱਡ ਕੌਣ ਕੇਜਰੀਵਾਲ ਸਾਹਿਬ ਕਾਂਗਰਸ ਪਾਰਟੀ ਦੇ ਹੈੱਡ ਕੌਣ ਭਾਵੇਂ ਖਰਗੇ ਸਾਹਿਬ ਹੈਗੇ ਪ੍ਰਧਾਨ ਮਗਰ ਸਭ ਨੂੰ ਪਤਾ ਕਿ ਕਾਂਗਰਸ ਚੱਲਦੀ ਹੈ ਤੇ ਗਾਂਧੀ ਪਰਿਵਾਰ ਦੇ ਇਸ਼ਾਰੇ ਤੇ ਚੱਲਦੀ ਹੈ ਜਦੋਂ ਸਾਰੇ ਦੇਸ਼ 'ਚ ਹਰਿਆਣੇ 'ਚ ਭਗਵੰਤ ਮਾਨ ਜਾ ਕੇ ਕਾਂਗਰਸ ਦੇ ਹੱਕ 'ਚ ਪ੍ਰਚਾਰ ਕਰਦਾ ਦਿੱਲੀ 'ਚ ਕਰਦਾ ਹੈ ਆਸਾਮ 'ਚ ਕਰਦਾ ਹੈ ਤੇ ਤੁਸੀਂ ਸੋਚ ਸਕਦੇ ਹੋ ਕਿ ਉਹ ਭਗਵੰਤ ਮਾਨ ਪੰਜਾਬ 'ਚ ਆ ਕੇ ਕਾਂਗਰਸ ਦਾ ਵਿਰੋਧ ਕਰੂਗਾ ਇਸ ਲਈ ਇੱਕ ਫ੍ਰੈਂਡਲੀ ਮੈਚ ਤੈਥ ਇਹ ਟਿਕਟਾਂ ਵੰਡੀਆਂ ਜਾ ਰਹੀਆਂ ਨੇ ਔਰ ਭਗਵੰਤ ਮਾਨ ਤਾਂ ਕੇਜਰੀਆਲ ਤੋਂ ਵੀ ਸਿਆਣਾ ਨਿਕਲਿਆ ਇੰਡੀਆ ਆਲਾਈਂਸ ਲਈ ਵੋਟਾਂ ਮੰਗਦਾ ਟਿਕਟਾਂ ਦਾ ਫੈਸਲਾ ਕੇਜਰੀਵਾਲ ਤੇ ਰਾਹੁਲ ਗਾਂਧੀ ਕਰ ਰਿਹਾ ਪੰਜਾਬ ਚ ਕਿਹੜਾ ਲਗੇ ਮਗਰ ਰਾਤ ਦਾ ਸਮਝੌਤਾ ਭਗਵੰਤ ਮਾਨ ਨਾਲ ਮੋਤੀ ਤੇ ਅਮਰਸ਼ਾਹ ਔਰਾਂ ਨਾਲ ਤੇ ਦੋਵਾਂ ਨਾਲ ਆ ਭਾਜਪਾ ਨਾਲ ਇਹ ਰਲ ਕੇ ਖੇਡ ਰਿਹਾ ਕਿ ਮੇਰੀ ਮੁੱਖ ਮੰਤਰੀ ਦੀ ਕੁਰਸੀ ਬਜੀ ਰਵੇ 4 ਜੂਨ ਦਾ ਰਿਜ਼ਲਟ ਜੇ ਆਮ ਆਦਮੀ ਪਾਰਟੀ ਨੂੰ ਚੰਗਾ ਨਾ ਹੋਇਆ ਇਹਨੂੰ ਖਤਰਾ ਕਿ ਮੈਨੂੰ ਬਦਲ ਦੇਣਗੇ ਪੁਲਤਾਰ ਸੰਦਵਾ ਨੂੰ ਲਾ ਦੇਣਗੇ ਇਸ ਲਈ ਇਹਨੇ ਪਹਿਲਾਂ ਹੀ ਸਮਝੌਤਾ ਕਰ ਲਿਆ ਕਿ ਭਾਵੇਂ ਕਿਸਾਨਾਂ ਦੇ ਗੋਲੀ ਮਾਰੋ ਜਿਹਦੇ ਮਰਜ਼ੀ ਗੋਲੀ ਮਾਰੋ ਮਗਰ ਮੇਰੀ ਕੁਰਸੀ ਬਚਾ ਕੇ ਰੱਖੋ